ਵੱਧ ਚੜ ਕੇ ਹਾਜ਼ਰੀਆਂ ਭਰੋ ਮਹੱਲੇ ਦੀਆਂ।
ਹਾਂਜੀ।
ਗੁਰੂ ਵਾਲੇ ਬਣੋ, ਸਿੰਘ ਸੱਜੋ।
ਕਿੰਨੀ ਕੁ ਲਾਗਤ ਆ ਜਾਂਦੀ ਹੈ?
ਢਾਈ ਤਿੰਨ ਲੱਖ ਦਾ ਖਰਚਾ ਆ ਜਾਂਦਾ।
ਢਾਈ ਤਿੰਨ ਲੱਖ ਦਾ ਖਰਚਾ।
कर मिला, आपने बहुत इज्जत से हमको यहाँ पे खाना खिलाया, मैं आपको बहुत आभार हूँ।
वो बहुत अच्छा होता है, खाना मिला।
ऐसे लंगर लगने चाहिए क्योंकि
ਮੈਂ ਭਿੰਦਰ ਸਿੰਘ ਭਾਗੂ ਮਾਜਰਾ, Shivalik TV Channel ਤੇ ਤੁਹਾਡਾ ਸਵਾਗਤ ਹੈ। ਅਸੀਂ ਹਾਂ ਮੌਜੂਦ ਚੰਡੀਗੜ੍ਹ ਮਨਾਲੀ ਹਾਈਵੇ ਤੇ, ਜਾਣੀ ਕਿ ਨਗਰ ਪਿੰਡ ਚੱਕਲਾਂ ਦੀ ਸੰਗਤ ਵੱਲੋਂ ਪਿਛਲੇ ਤੀਹ ਪੈਂਤੀ ਸਾਲਾਂ ਤੋਂ ਲਗਾਤਾਰ ਸਵਰਗਵਾਸੀ ਸਰਦਾਰ ਕਿਰਪਾਲ ਸਿੰਘ ਵੱਲੋਂ ਜੋ ਇਹ ਲੰਗਰ ਦੀ ਪ੍ਰਥਾ ਇਸ ਨਗਰ ਵੱਲੋਂ ਹੋਲੇ ਮਹੱਲੇ ਦੇ ਸ਼ੁਭ ਦਿਹਾੜੇ 'ਤੇ ਚਲਾਈ ਸੀ, ਉਹ ਨਿਰੰਤਰ ਜਾਰੀ ਹੈ। ਸੋ ਅਸੀਂ ਤੁਹਾਨੂੰ ਦਿਖਾਵਾਂਗੇ ਸਾਰੇ ਲੰਗਰ ਦੀਆਂ ਤਸਵੀਰਾਂ ਤੇ ਪ੍ਰਬੰਧਕਾਂ ਨਾਲ ਕਰਾਵਾਂਗੇ ਗੱਲਬਾਤ। ਤੁਸੀਂ ਬਣੇ ਰਹਿਣਾ Shivalik TV Channel ਦੇ ਨਾਲ।
ਲਗਭਗ ਪਿਛਲੇ ਪੱਚੀ ਤੀਹ ਸਾਲਾਂ ਤੋਂ ਸਰਦਾਰ ਕਿਰਪਾਲ ਸਿੰਘ ਸਾਡੇ ਚਾਚਾ ਜੀ ਵੱਲੋਂ ਚਲਾਈ ਗਈ ਲੰਗਰ ਦੀ ਸੇਵਾ ਨਿਰੰਤਰ ਜਾਰੀ ਹੈ। ਸੋ ਇਸ ਤਸਵੀਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਸਾਡੇ ਬਹੁਤ ਹੀ ਹਰਮਨ ਪਿਆਰੇ ਸਾਬਕਾ ਸਰਪੰਚ, ਜੋ ਕਿ ਢਾਬੇ ਦੇ ਮਾਲਕ ਵੀ ਨੇ, ਉਹਨਾਂ ਦੇ ਪਿਤਾ ਜੀ ਵੱਲੋਂ ਇਹ ਸੇਵਾ ਪਿਛਲੇ ਤੀਹ ਪੈਂਤੀ ਸਾਲਾਂ ਤੋਂ ਲਗਾਤਾਰ ਨਿਰੰਤਰ ਜਾਰੀ ਹੈ। ਸੋ ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇਹਨਾਂ ਦੇ ਜੋ ਬੇਟੇ ਆ, ਉਹ ਵੀ ਮੌਜੂਦਾ ਸਰਪੰਚ ਨੇ ਨਗਰ ਦੇ। ਸੋ ਲਗਾਤਾਰ ਜਿਹੜੀ ਸੇਵਾ ਏ, ਇਹ ਨਿਰੰਤਰ ਚੱਲ ਰਹੀ ਹੈ। ਸੋ ਇਹਨਾਂ ਤਸਵੀਰਾਂ ਦੇ ਵਿੱਚ ਨਗਰ ਦੇ ਜੋ ਪਤਵੰਤੇ ਸੱਜਣਾ ਦੇ ਨਾਲ ਸੋ ਗੁਰਮੀਤ ਸਿੰਘ ਜਿਹੜੇ ਸੇਵਾ ਕਰ ਰਹੇ ਨੇ, ਔਰ ਇਹਨਾਂ ਦੇ ਪਿਤਾ ਜੀ ਵੱਲੋਂ ਲਗਾਤਾਰ ਜੋ ਸੇਵਾ ਕੀਤੀ ਹੈ ਉਸ ਨੂੰ ਜਾਰੀ ਰੱਖਦੇ ਹੋਏ ਲਗਾਤਾਰ ਜੋ ਹੋਲੇ ਮਹੱਲੇ ਸਿੱਖ ਸੰਗਤਾਂ ਵੱਲੋਂ ਜੋ ਸੇਵਾ ਹੈ ਸਿੱਖ ਸੰਗਤਾਂ ਦੀ, ਉਹ ਕਰ ਰਹੇ ਨੇ।
ਹਾਂ ਵੀ ਦਰਸ਼ਨ ਸਿੰਘ, ਕਿਆ ਹਾਲ ਚਾਲ ਹੈ?
ਵਧੀਆ ਜੀ, ਵਧੀਆ।
ਹੂੰ ਬਹੁਤ ਵਧੀਆ ਲੱਗਦੀ ਸੇਵਾ, ਕੱਲ੍ਹ ਦਾ ਹੀ ਸੇਵਾ ਕਰ ਰਿਹਾ। ਦੇਖੋ ਇਹ ਸਾਡੇ ਮਾਸਟਰ ਜੀ ਹੈ, ਸਾਰੀ ਉਮਰ ਨੌਕਰੀ ਕਰੀ ਹੈ ਪੀਟੀ ਮਾਸਟਰ ਤੇ ਹੁਣ ਵੀ ਨਾ ਜੀ ਨਾ ਟੀਚਿੰਗ ਕਰੀ ਹੈ, ਟੀਚਿੰਗ ਕਰੀ ਹੈ, ਪੰਜਾਬ ਪੁਲਿਸ ਛੱਡੀ ਹੈ ਪਹਿਲਾਂ ਇਹਨਾਂ ਨੇ।
ਮਾਸਟਰ ਜੀ,
ਸੋ ਇਹ ਸੇਵਾਦਾਰ ਲਗਭਗ ਕੱਲ੍ਹ ਤੋਂ ਲਗਾਤਾਰ ਸੇਵਾ ਕਰਦੇ ਨੇ। ਕੀ ਕਹਿਣਾ ਚਾਹੋਗੇ ਬਾਈ ਜੀ?
ਆ ਸੇਵਾ ਕਰਦੇ ਜੀ ਸੰਗਤਾਂ ਦੀ, ਜਿਹੜੀ ਅਨੰਦਪੁਰ ਸਾਹਿਬ ਨੂੰ ਜਾ ਰਹੀ ਹੈ ਜੀ ਗੁਰੂ ਦੇ ਦਰਸ਼ਨਾਂ ਨੂੰ, ਸੇਵਾ ਦੇ ਲੱਗੇ ਹੋਏ ਜੀ।
ਹੂੰ ਹਾਂਜੀ ਹਾਂਜੀ ਹਾਂਜੀ, ਠੀਕ ਹੈ। ਹਾਂਜੀ, ਇਧਰੋਂ
ਵਿਹਲੇ ਹੋ ਕੇ ਮਤਲਬ ਵਧੀਆ ਟਾਈਮ ਲੱਗ ਜਾਂਦਾ, ਗੱਲ ਇਹ ਹੈ
ਠੀਕ,
ਕਦੇ ਸਮਾਂ ਵਧੀਆ ਲੱਗਦਾ, ਨਾਲੇ ਗੁਰੂ ਘਰ ਸੇਵਾ ਲੱਗਦੀ।
ਬਹੁਤ ਵਧੀਆ, ਬਹੁਤ ਵਧੀਆ। ਸਾਡੇ ਨਾਲ ਮੌਜੂਦ ਨੇ ਇਲਾਕੇ ਦੇ ਪ੍ਰਸਿੱਧ ਕਾਰੀਗਰ ਜਾਣੀ ਕਿ ਹਲਵਾਈ ਸਰਦਾਰ ਕੇਸਰ ਸਿੰਘ ਗੋਸਲਾ। ਕੇਸਰ ਸਿੰਘ ਜੀ, ਲਗਭਗ ਤੀਹਾਂ ਪੈਂਤੀਆਂ ਸਾਲਾਂ ਤੋਂ ਸਰਦਾਰ ਕਿਰਪਾਲ ਸਿੰਘ ਵੱਲੋਂ ਜੋ ਹੋਲੇ ਮਹੱਲੇ ਦੀਆਂ ਸੰਗਤਾਂ ਨੂੰ ਲੰਗਰ ਚਲਾ ਰਹੇ ਹਾਂ, ਸੋ ਤੁਸੀਂ ਵੀ ਤੁਹਾਡਾ ਵੱਡਾ ਰੋਲ ਹੁੰਦਾ ਹੈ, ਕੀ ਕਹਿਣਾ ਚਾਹੋਗੇ?
ਸਾਡੇ ਤਾਂ ਬਾਪ ਦਾਦੇ ਵੀ ਕਰਦੇ ਤੇ ਇਹੀ ਕੰਮ ਜੀ।
ਬਾਪ ਦਾਦੇ ਵੀ ਕਰਦੇ ਤੇ।
ਹਾਂਜੀ,
ਸੋ ਇਸ ਜਗ੍ਹਾ ਤੇ ਤੁਸੀਂ ਕਿੰਨੀ ਕੁ ਦੇਰ ਤੋਂ ਕੰਮ ਕਰਦੇ ਆ?
ਜਦੋਂ ਤੋਂ ਇਹਨਾਂ ਨੇ ਲੰਗਰ ਸ਼ੁਰੂ ਕਰਿਆ।
ਜਦੋਂ ਤੇ ਲੰਗਰ ਸ਼ੁਰੂ ਕਰਿਆ।
ਹਾਂਜੀ, ਪੈਂਤੀ
ਸੋ ਕਿੰਨਾ ਕਿੰਨਾ ਕੁ ਟਾਈਮ ਲੱਗਦਾ ਹੈ? ਲਗਭਗ ਚੌਵੀ ਘੰਟੇ ਲੱਗੇ ਰਹਿੰਦੇ ਆ?
ਨਹੀਂ, ਚੌਵੀ ਘੰਟੇ, ਸ਼ਾਮ ਨੂੰ ਬੰਦ ਹੋ ਜਾਂਦਾ ਅੱਠ ਨੌ ਕੁ ਵਜੇ।
ਸ਼ਾਮ ਨੂੰ ਬੰਦ ਹੋ ਜਾਂਦਾ। ਸੋ ਕਿੰਨੀ ਕੁ ਲਾਗਤ ਆ ਜਾਂਦੀ ਹੈ?
ਢਾਈ ਤਿੰਨ ਲੱਖ ਦਾ ਖਰਚਾ ਆ ਜਾਂਦਾ।
ਢਾਈ ਤਿੰਨ ਲੱਖ ਦਾ ਖਰਚਾ।
ਹਾਂਜੀ,
ਸੋ ਜਦ ਤੁਸੀਂ ਸੇਵਾ ਕਰਦੇ ਆ, ਮਨ ਨੂੰ ਕਿੰਨਾ ਕੁ ਸਕੂਨ ਮਿਲਦਾ?
ਸੰਤੁਸ਼ਟੀ ਮਿਲਦੀ ਹੈ ਜੀ, ਇਹਨਾਂ ਨੂੰ ਦੇਖ ਕੇ ਮਿਲਦੀ ਹੈ, ਜਿਹੜੇ ਇੱਕੋ ਘਰ ਕਰ ਰਿਹਾ, ਫਿਰ ਸਾਨੂੰ ਆਏ ਹੁੰਦਾ ਵੀ ਅਸੀਂ ਵੀ ਕਰਿਆ।
ਮਨ ਨੂੰ ਹਾਂ ਅਸੀਂ ਵੀ ਕਰਿਆ।
ਹਾਂ ਜੀ, ਫਿਰ ਸਾਨੂੰ ਵੀ ਸਕੂਨ ਮਿਲਦਾ ਵੀ ਹਾਂ ਅਸੀਂ ਵੀ ਸੇਵਾ ਕਰ।
ਠੀਕ ਹੈ, ਠੀਕ ਹੈ। ਸੋ ਜਿਹੜੀਆਂ ਸੰਗਤਾਂ ਤੁਹਾਨੂੰ ਦੇਖਦੀਆਂ ਐ, ਤੁਸੀਂ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਕੀ ਕਰਨਾ ਚਾਹੀਦਾ ਵੀ ਭਾਈ ਸੇਵਾ ਕਰੋ, ਪੁੰਨ ਦਾਨ ਕਰੋ, ਆਪਣਾ ਦਸਵਾਂ ਦਸਾਂ ਕੱਢੋ,
ਹੂੰ ਹੂੰ ਠੀਕ।
ਸੰਗਤਾਂ ਦੀ ਸੇਵਾ ਕਰੋ।
ਸੋ ਬਹੁਤ ਬਹੁਤ ਧੰਨਵਾਦ।
ਹਾਂ ਜੀ ਬਾਬਾ ਜੀ, ਕੀ ਨਾਂ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਮ ਹੈਗਾ ਜੀ ਨਿਹਾਲ ਸਿੰਘ।
ਹਾਂ,
ਪਹਿਲਾਂ
ਫੌਜਾਂ ਦਿੱਲੀ ਗੁਰਦੁਆਰਾ ਕਿਹੜਾ ਜੀ?
ਦਿੱਲੀ ਗੁਰਦੁਆਰਾ ਮਹਿਰੋਲੀ ਦੇ ਕੋਲ ਹੈ ਜੀ ਗੋਬਿੰਦ ਸਦਨ।
ਗੋਬਿੰਦ ਸਦਨ।
ਹਾਂਜੀ ਮਹਾਰਾਜ,
ਤੇ ਕਿੰਨੀਆਂ ਕੁ ਫੌਜਾਂ ਐ ਜਿਹੜੀਆਂ ਅਨੰਦਪੁਰ ਸਾਹਿਬ ਨੂੰ ਵਹੀਰਾ ਘੱਤ ਰਹੀਆਂ ਐ?
ਆਪਣੇ ਕੋਲ ਹੈਗੀਆਂ ਜੀ ਦਸ ਦਸ ਲੱਖ ਚੜ੍ਹ ਕੇ ਹਾਜ਼ਰੀਆਂ ਭਰੋ ਮਹੱਲੇ ਦੀਆਂ, ਗੁਰੂ ਵਾਲੇ ਬਣੋ, ਸਿੰਘ ਸੱਜੋ।
ਹਾਂਜੀ, ਕਿਉਂਕਿ ਬਹੁਤ ਸਾਰੇ ਨੌਜਵਾਨ ਜੋ ਨਿਸ਼ਾਨ ਸਾਹਿਬ ਲਾਏ ਵੇ ਆ, ਘੋਨੇ ਮੋਨੇ ਆ।
ਹਾਂਜੀ ਮਹਾਰਾਜ, ਉਸ ਉਹ ਸਿਰਫ ਫੁ- ਫੁਕਰੇ ਪੰਥੀਆਂ ਵਾਲੇ ਕੰਮ ਕਰੀ ਜਾਂਦੇ ਨੇ ਜੀ। ਫੁਕਰੇ ਪੰਥੀ ਵਾਲੇ ਕੰਮ ਛੱਡਣ, ਗੁਰੂ ਨੂੰ ਮੰਨ ਗੁਰੂ ਮੰਨਣ ਔਰ ਵੱਧ ਚੜ੍ਹ ਕੇ ਗੁਰੂ ਦੇ ਸਿੰਘ ਸੱਜਣ।
ਹਾਂ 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 ਹਾਂਜੀ, ਬਹੁਤ ਬਹੁਤ ਧੰਨਵਾਦ। ਮੇਰੇ ਨਾਲ ਮੌਜੂਦ ਨੇ ਸਾਧ ਸੰਗਤ ਮਹਾਰਾਸ਼ਟਰ ਤੋਂ। ਹਾਂਜੀ ਵੀਰ ਜੀ, ਕਿੱਥੋਂ ਆਈਆਂ ਫੌਜਾਂ?
मेरा नाम अरविंद पाटिल है।
ਹਾਂਜੀ
मैं महाराष्ट्र के धुले डिस्ट्रिक्ट में रहने वाला हूँ। मैं यहाँ से वैष्णो देवी जा रहा था, रास्ते में आपका ये फंक्शन मिला, लंगर मिला।
ਹਾਂਜੀ।
आपने बहुत इज्जत से हमको यहाँ पे खाना खिलाया। मैं आपको बहुत आभार हूँ।
जैसे होली का त्योहार सारे देश में मनाया जाता है, जो हम सरदार हैं हम होला मनाते हैं। होला Anandpur Sahib में पड़ता है। होले को देखने के लिए बहुत सारी संगत है जो दुनिया भर से आती है Anandpur Sahib. उसके साथ ही नैना देवी आप भी दर्शन करने। सो जो लंगर प्रथा है, कैसा लगा आपको लंगर जो आपने यहाँ पे आनंद माना?
आपने लंगर में जो खाना खिलाया वो बहुत ही बेहतरीन और टेस्टी था।
हाँ जी जी।
हमको मज़ा आया खाने में।
सो जो आपको सारी संगत देख रही है दुनिया भर में इस चैनल से देख रहे हैं, आप लोगों को क्या कहना चाहेंगे?
वो बहुत अच्छा होता है, खाना मिला।
ऐसे लंगर लगने चाहिए क्योंकि मानवता का भला है इसमें, मानवता की जो भलाई है इसमें। इसमें कोई ये नहीं है भी कोई हिंदू है कोई सिख है, ये तो मानवता की बात करता है। लंगर है जो मानवता की बात करते हैं। हाँ जी, क्या कहना चाहेंगे?
बहुत सही था, बहुत अच्छा, अच्छा लगा।
अच्छा लगा। चाय भी पीनी थी, चाय भी चल रही है।
सोशल वर्क है, अच्छा है।
हाँ जी, हाँ, सोशल वर्क, सोशल वर्क, मानवता की, मानवता की बात करते हैं हम।
सोशल वर्क है, अच्छा है।
हम कोई हिंदू नहीं, कोई सिख नहीं, कोई मुस्लिम नहीं, सभी मानवता की बात करते हैं।
मानवता की बात, मानवता की बात बहुत।
हाँ जी, हाँ, मानवता की बात होनी चाहिए। बहुत बहुत धन्यवाद, thank you.